ਦਰਸ਼ਕੋ, ਤੁਸੀਂ ਜੁੜੇ ਹੋ ਜੀ ਸਾਂਝੀ ਸੋਚ ਟੀਵੀ ਦੇ ਨਾਲ, ਮੈਂ ਹਾਂ ਗੁਰਿੰਦਰਪਾਲ ਸਿੰਘ। ਦਰਸ਼ਕੋ, ਜੰਗ ਤਬਾਹੀ ਦਾ ਨਾਮ ਹੁੰਦਾ ਹੈ ਤੇ ਜਦੋਂ ਜੰਗ ਹੁੰਦੀ ਹੈ ਤਾਂ ਲੱਖਾਂ ਹੀ ਲੋਕ ਬੇਘਰ ਹੋ ਜਾਂਦੇ ਨੇ ਤੇ ਜੰਗ ਦੇ ਵਿੱਚ ਬਹੁਤ ਹੀ ਜ਼ਿਆਦਾ ਤਬਾਹੀ ਹੁੰਦੀ ਹੈ। ਨਾ ਉਹ ਕਿਸੇ ਧਰਮ ਨੂੰ ਵੇਖਦਾ ਜੰਗ, ਨਾ ਹੀ ਕਿਸੇ ਵਿਅਕਤੀ ਨੂੰ ਵੇਖਦਾ, ਨਾ ਹੀ ਕਿਸੇ ਜਾਨਵਰ ਨੂੰ ਵੇਖਦਾ। ਬਸ ਹਰ ਪਾਸੇ ਤਬਾਹੀ ਤਬਾਹੀ ਹੁੰਦੀ ਹੈ, ਚਾਰੇ ਪਾਸੇ ਬੰਬਾਰੀ ਹੁੰਦੀ ਹੈ। ਸੋ ਬਹੁਤ ਸਾਰਾ ਡਰ ਲੱਗਦਾ ਜਦੋਂ ਜੰਗ ਹੁੰਦੀ ਹੈ, ਕਿਉਂਕਿ ਜਦੋਂ ਦੋ ਦੇਸ਼ਾਂ ਦੇ ਵਿਚਕਾਰ ਜਾਂ ਬਹੁਤ ਸਾਰੇ ਦੇਸ਼ਾਂ ਦੇ ਵਿਚਕਾਰ ਜੰਗ ਹੁੰਦੀ ਹੈ ਨਾ, ਤਾਂ ਬਹੁਤ ਹੀ ਸਾਰਾ ਨੁਕਸਾਨ ਹੋ ਜਾਂਦਾ। ਤੇ ਨੁਕਸਾਨ ਨੇ ਹੋਏ ਦੇ ਵਿੱਚ ਤੁਸੀਂ ਦੇਖੋ, ਉਹਦੇ ਵਿੱਚ ਜਾਨੀ ਨੁਕਸਾਨ ਵੀ ਹੁੰਦਾ ਤੇ ਮਾਲੀ ਨੁਕਸਾਨ ਵੀ ਹੁੰਦਾ। ਤਾਂ ਨੁਕਸਾਨ ਤਾਂ ਦੋਨੋਂ ਦੇਸ਼ਾਂ ਦਾ ਹੁੰਦਾ, ਪਰ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ ਹੈਗੇ। ਅਸੀਂ ਲੜਦੇ ਰਹਿੰਦੇ ਹਾਂ, ਅਸੀਂ ਸਮਝੌਤਾ ਨਾਲ ਆਪਣਾ ਕਦੇ ਵੀ ਕੰਮ ਸਵਾਰਦੇ ਨਹੀਂ ਹੈਗੇ। ਸੋ ਦੇਸ਼ਾਂ ਨੂੰ ਚਾਹੀਦਾ ਕਿ ਉਹ ਆਪਣਾ ਜਿਹੜਾ ਕੰਮ ਹੈ ਉਹ ਸਮਝੌਤੇ ਨਾਲ ਕਰੀਏ। ਸੋ ਜੰਗ ਦੇ ਨਾਲ ਬਹੁਤ ਹੀ ਜ਼ਿਆਦਾ ਤਬਾਹੀ ਹੋ ਜਾਂਦੀ ਹੈ ਤੇ ਲੋਕ ਕੰਮਕਾਰ ਲਈ, ਜਿੱਥੇ ਰੁਜ਼ਗਾਰ ਲਈ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਜਾਂਦੇ ਨੇ, ਪਰ ਕਈ ਵਾਰ ਸਥਿਤੀ ਅਜਿਹੀ ਬਣ ਜਾਂਦੀ ਹੈ ਕਿ ਜੋ ਕੰਮ ਅਸੀਂ ਕਰ ਰਹੇ ਹੁੰਦੇ ਹਾਂ ਉਹ ਕੰਮ ਸਾਨੂੰ ਛੱਡਣਾ ਪੈਂਦਾ, ਕਿਉਂਕਿ ਜੰਗ ਦੇ ਵਿੱਚ ਬੜਾ ਕੁਝ ਹੁੰਦਾ। ਕਈ ਵਾਰ ਸਾਨੂੰ ਅਜਿਹੀ ਸਥਿਤੀ ਬਣ ਜਾਂਦੀ ਹੈ ਕਿ ਅਸੀਂ ਨਾ ਚਾਹੁੰਦੇ ਹੋਏ ਵੀ ਉਹ ਕੰਮ ਨੂੰ ਛੱਡਣਾ ਪੈਂਦਾ। ਜੇਕਰ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਪੜ੍ਹਨ ਜਾ ਰਹੇ ਹਾਂ, ਤਦ ਵੀ ਅਸੀਂ ਜੇਕਰ ਦੇਸ਼ ਦੇ ਵਿੱਚ ਜੰਗ ਲੱਗੀ ਹੋਈ ਹੈ, ਹੁਣ ਜਿਵੇਂ ਇਰਾਨ ਤੇ ਇਜ਼ਰਾਈਲ ਦੇ ਵਿੱਚ ਜੰਗ ਲੱਗੀ ਹੋਈ ਹੈ, ਸੋ ਉਹਦੇ ਵਿੱਚ ਕੀ ਹੈ ਕਿ ਲੋਕਾਂ ਨੂੰ ਵਾਪਸ ਆਉਣਾ ਪੈ ਰਿਹਾ ਆਪਣਾ ਕੰਮ ਛੱਡ ਕੇ। ਤੇ ਜਿੱਥੇ ਸਰਕਾਰ ਵੀ ਨਾਲੋਂ ਨਾਲ ਸਾਡੀ ਮਦਦ ਕਰ ਰਹੀ ਹੈ, ਤਾਂ ਉੱਥੇ ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਤਾਂ ਦਰਸ਼ਕੋ, operation Sindhu ਚਲਾਇਆ ਗਿਆ ਸੀਗਾ ਸਰਕਾਰ ਦੇ ਵੱਲੋਂ ਤੇ ਭਾਰਤੀਆਂ ਨੂੰ ਵਾਪਸ ਲਿਆਂਦਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰਤ ਨੇ ਈਰਾਨ ਅਤੇ ਇਜ਼ਰਾਈਲ ਵਿੱਚ ਵੱਧ ਰਹੀ ਤਣਾਅ ਦੇ ਚਲਦਿਆਂ ਆਪਣੇ ਨਾਗਰਿਕਾਂ ਨੂੰ ਵਾਪਸ ਲਿਆਉਣ ਲਈ operation Sindhu ਦੀ ਸ਼ੁਰੂਆਤ ਕੀਤੀ ਸੀ ਤੇ ਇਸ ਮੁਹਿੰਮ ਰਾਹੀਂ ਹੁਣ ਤੱਕ 3170 ਲੋਕਾਂ ਨੂੰ ਸੁਰੱਖਿਅਤ ਤਰੀਕੇ ਨਾਲ ਵਾਪਸ ਲਿਆਂਦਾ ਗਿਆ ਤੇ ਮੰਗਲਵਾਰ ਨੂੰ ਹੀ 1100 ਤੋਂ ਵੱਧ ਭਾਰਤੀਆਂ ਨੂੰ ਈਰਾਨ ਅਤੇ ਇਜ਼ਰਾਈਲ ਤੋਂ ਕੱਢਿਆ ਗਿਆ ਤੇ ਇਜ਼ਰਾਈਲ ਤੋਂ 400 ਤੋਂ ਵੱਧ ਭਾਰਤੀਆਂ ਨੂੰ ਭਾਰੀ C-17 ਜਹਾਜ਼ ਰਾਹੀਂ ਵਾਪਸ ਲਿਆਂਦਾ ਗਿਆ। ਤੇ ਇਹ ਲੋਕ ਪਹਿਲਾਂ ਜ਼ਮੀਨ ਰਾਹੀਂ ਜਾਰਡਨ ਅਤੇ ਮਿਸਰ ਲੰਘ ਕੇ ਇਸਰਾਈਲ ਤੋਂ ਪਰਤੇ ਸੀਗੇ। ਤੇ ਇਸ ਤੋਂ ਇਲਾਵਾ 161 ਭਾਰਤੀ ਜਿਨ੍ਹਾਂ ਨੇ ਇਜ਼ਰਾਈਲ ਤੋਂ ਅਮਾਨ, ਜਾਰਡਨ ਦੀ ਰਾਜਧਾਨੀ ਤੱਕ ਯਾਤਰਾ ਕੀਤੀ, ਵਿਸ਼ੇਸ਼ ਉਡਾਣ ਰਾਹੀਂ ਨਵੀਂ ਦਿੱਲੀ ਲਿਆਂਦਾ ਗਿਆ। ਤੇ ਵਿਦੇਸ਼ ਮੰਤਰਾਲੇ ਨੇ ਦੱਸਿਆ ਕਿ ਮੰਗਲਵਾਰ ਨੂੰ ਦੋ ਚਾਰਟਰਡ ਜਹਾਜ਼ਾਂ ਰਾਹੀਂ 573 ਭਾਰਤੀਆਂ, 3 ਸ੍ਰੀਲੰਕਾਈ ਅਤੇ 2 ਨੇਪਾਲੀ ਨਾਗਰਿਕਾਂ ਨੂੰ ਈਰਾਨ ਤੋਂ ਵਾਪਸ ਲਿਆਂਦਾ ਗਿਆ। ਤੇ ਹੁਣ ਤੱਕ ਭਾਰਤ ਨੇ ਈਰਾਨ ਤੋਂ ਕੁੱਲ 2576 ਭਾਰਤੀਆਂ ਦੇ ਘਰ ਵਾਪਸੀ ਯਕੀਨੀ ਬਣਾਈ ਹੈ। ਭਾਰਤ ਦੇ ਰਾਜ ਮੰਤਰੀ ਪਵਿੱਤਰਾ ਨੇ ਨਵੀਂ ਦਿੱਲੀ 'ਚ ਸਵਾਗਤ ਕੀਤਾ ਤੇ ਦੂਜੇ ਸਮੂਹ ਦੇ ਭਾਰਤੀਆਂ ਨੂੰ C-17 ਜਹਾਜ਼ ਰਾਹੀਂ ਲਿਆਂਦਾ ਗਿਆ ਤੇ ਉਹਨਾਂ ਦੀ ਸਵਾਗਤ ਐਲ ਮਰੂਗਨ ਨੇ ਕੀਤਾ ਜੀ। ਤੇ ਇੱਕ ਹੋਰ ਸਮੂਹ ਜੋ ਆਇਆ ਸੀਗਾ ਤਾਂ ਉਸ ਦੇ 268 ਭਾਰਤੀਆਂ ਨੂੰ ਵੀ ਨਵੀਂ ਦਿੱਲੀ ਪਹੁੰਚਾਇਆ ਗਿਆ ਤੇ ਇਹ ਜਹਾਜ਼ ਆਇਆ ਸੀਗਾ ਜੀ ਤੇ ਉੜਿਆ ਸੀਗਾ ਜੀ ਸ਼ਰਮ ਐਲ ਸ਼ੇਖ ਤੋਂ ਤੇ ਈਰਾਨ ਦੇ ਸ਼ਹਿਰ ਮਸ਼ਹਦ ਤੋਂ 292 ਭਾਰਤੀ ਵੀ ਵਿਸ਼ੇਸ਼ ਉਡਾਣ ਰਾਹੀਂ ਨਵੀਂ ਦਿੱਲੀ ਲਿਆਂਦੇ ਗਏ। ਤਾਂ ਇੱਕ ਹੋਰ ਉਡਾਣ ਰਾਹੀਂ 281 ਭਾਰਤੀਆਂ ਨੇ, ਸ੍ਰੀਲੰਕਾਈ ਅਤੇ 2 ਨੇਪਾਲੀ ਨਾਗਰਿਕ ਨੇ, ਉਹ ਵੀ ਵਾਪਸ ਲਿਆਂਦੇ ਗਏ ਨੇ। ਤੇ ਨੇਪਾਲ ਦੇ ਰਾਜਦੂਤ ਡਾਕਟਰ ਸ਼ੰਕਰ ਸ਼ਰਮਾ ਨੇ ਭਾਰਤ ਸਰਕਾਰ ਦਾ ਧੰਨਵਾਦ ਵੀ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਨੇਪਾਲੀ ਨਾਗਰਿਕਾਂ ਦੀ ਸਹਾਇਤਾ ਕਰਕੇ ਉਹਨਾਂ ਨੂੰ ਸੁਰੱਖਿਅਤ ਵਾਪਸ ਭੇਜਿਆ। ਤੇ ਇਸ ਤੋਂ ਪਹਿਲਾਂ ਵੀ ਸ਼ੁੱਕਰਵਾਰ ਦੀ ਰਾਤ 290 ਭਾਰਤੀਆਂ ਨੂੰ ਅਤੇ ਸ਼ਨੀਵਾਰ ਦੁਪਹਿਰ 310 ਭਾਰਤੀਆਂ ਨੂੰ ਵੱਖ-ਵੱਖ ਵਿਸ਼ੇਸ਼ ਉਡਾਣਾਂ ਰਾਹੀਂ ਨਵੀਂ ਦਿੱਲੀ ਲਿਆਂਦਾ ਗਿਆ ਸੀ। ਸੋ ਇਹ ਜੰਗ ਚੱਲ ਰਹੀ ਹੈ, ਜੰਗ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਪਰ ਸਾਨੂੰ ਆਪਣਾ ਬਚਾਅ ਖੁਦ ਕਰਨਾ ਚਾਹੀਦਾ ਹੈ, ਆਪਣੇ ਆਪ ਨੂੰ ਖੁਦ ਸੁਰੱਖਿਅਤ ਰੱਖਣਾ ਚਾਹੀਦਾ ਹੈ। ਇੱਕ ਦੇਸ਼ ਨੂੰ ਦੂਜੇ ਦੇਸ਼ ਦੀ ਖਾਸ ਕਰਕੇ ਹੈਲਪ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਅਸੀਂ ਇੱਕ ਦੂਜੇ ਦੀ ਹੈਲਪ ਕਰਦੇ ਹਾਂ ਤਾਂ ਸਾਡੇ ਜਿਹੜੇ ਰਿਸ਼ਤੇ ਨੇ ਉਹ ਬਹੁਤ ਹੀ ਮਜ਼ਬੂਤ ਹੋ ਜਾਂਦੇ ਨੇ। ਸੋ ਇਹ ਵੱਡੀ ਖਬਰ ਹੈ ਕਿ ਬਹੁਤ ਸਾਰੇ ਭਾਰਤੀਆਂ ਨੂੰ ਵਾਪਸ ਲਿਆਂਦਾ ਗਿਆ, ਉਹਦੇ ਵਿੱਚ ਕੁਝ ਹੋਰ ਨਾਗਰਿਕ ਵੀ ਨੇ ਦੇਸ਼ ਦੇ, ਨੇਪਾਲ ਦੇ ਵੀ ਨੇ। ਸੋ ਇੱਕ ਜੰਗ ਜਾਰੀ ਹੈ, ਪਰ ਜੰਗ ਸਾਨੂੰ ਨਹੀਂ ਕਰਨੀ ਚਾਹੀਦੀ, ਸਾਨੂੰ ਬਹਿ ਕੇ ਸਮਝੌਤਾ ਕਰਨਾ ਚਾਹੀਦਾ। ਦੇਸ਼ਾਂ ਨੂੰ ਚਾਹੀਦਾ ਕਿ ਆਪਸ ਦੇ ਵਿੱਚ ਜੇਕਰ ਉਹਨਾਂ ਦੇ ਕੋਈ ਗਿਲੇ ਸ਼ਿਕਵੇ ਨੇ ਤਾਂ ਉਹ ਬਹਿ ਕੇ ਇੱਕ ਟੇਬਲ ਦੇ ਉੱਤੇ ਜਾਂ ਫਿਰ ਫੋਨ ਰਾਹੀਂ ਜਾਂ ਕਿਸੇ ਤਰ੍ਹਾਂ ਕਿਸੇ ਤਰੀਕੇ ਨਾਲ ਉਸ ਨੂੰ ਸਮਝਾਉਣ, ਸੁਲਝਾਉਣ। ਇਹ ਜੰਗ ਬਹੁਤ ਹੀ ਹਾਨੀਕਾਰਕ ਹੁੰਦੀ ਹੈ, ਜੰਗ ਦੇ ਵਿੱਚ ਬਹੁਤ ਸਾਰਾ ਨੁਕਸਾਨ ਹੁੰਦਾ ਹੈ ਤੇ ਜੰਗ ਖਾਸ ਕਰਕੇ ਤਬਾਹੀ ਦਾ ਨਾਮ ਹੈ। ਤੇ ਤਬਾਹੀ ਦੇ ਵਿੱਚ ਤੁਹਾਨੂੰ ਪਤਾ ਕਿ ਕੀ ਕੀ ਹੁੰਦਾ। ਤਬਾਹੀ ਕਿਸੇ ਨੂੰ ਨਹੀਂ ਵੇਖਦੀ ਹੁੰਦੀ, ਜੰਗ ਕਿਸੇ ਨੂੰ ਨਹੀਂ ਵੇਖਦੀ, ਨਾ ਇਹ ਧਰਮ ਨੂੰ ਵੇਖਦੀ ਹੈ, ਨਾ ਕਿਸੇ ਵਿਅਕਤੀ ਨੂੰ ਵੇਖਦੀ ਹੈ, ਨਾ ਕਿਸੇ ਥਾਂ ਨੂੰ ਵੇਖਦੀ ਹੈ, ਕਿਸੇ ਨੂੰ ਨਹੀਂ ਵੇਖਦੀ ਤੇ ਚਾਰੇ ਪਾਸੇ ਬੰਬਾਰੀ ਹੁੰਦੀ ਹੈ। ਤੇ ਅਸੀਂ ਵੇਖਿਆ ਕਿ ਬਹੁਤ ਸਾਰੀ ਤਬਾਹੀ ਹੋਈ ਹੈ, ਨੁਕਸਾਨ ਬਹੁਤ ਸਾਰਾ ਹੁੰਦਾ ਤੇ ਉਹ ਨੁਕਸਾਨ ਦੀ ਭਰਪਾਈ ਕਰਨਾ ਕੌਣ ਕਰੇਗਾ? ਸੋ ਦੇਸ਼ ਨੂੰ ਬਹੁਤ ਸਾਰਾ ਨੁਕਸਾਨ ਹੁੰਦਾ ਜੀ। ਸੋ ਜੰਗ ਹਮੇਸ਼ਾ ਖਤਮ ਹੋਣੀ ਚਾਹੀਦੀ ਹੈ, ਜੰਗ ਤਬਾਹੀ ਦਾ ਨਾਮ ਹੈ।